ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਦੋ ਨਗ ਲੈ ਕੇ ਆਂਦੇ ਆ ਜੀ, ਦੋਨੇ ਹੀ ਸੂਏ ਸਵਾਏ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਦੂੰਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਸਤਿ ਸ੍ਰੀ ਅਕਾਲ ਜੀ।
ਦੱਸ ਦੱਸ ਦਿਓ ਜੀ।
ਨਾਮ ਨਿਰਮਲ ਸਿੰਘ ਹੈ, ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਸਤਾਨਵੇਂ ਸੱਤ ਚੁਰਾਨਵੇਂ ਚੁਰਾਸੀ ਤਿੰਨ ਚੁਰਾਸੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਹਾਂਜੀ ਹਾਂਜੀ, ਦੋ ਆ।
ਡੱਬੀ ਵੈੜ ਤੋਂ ਸ਼ੁਰੂ ਕਰਦੇ, ਸੂਆ ਕਿੰਨਵਾਂ ਜੀ ਇਹਦਾ?
ਇਹ ਜੀ ਦੂਜਾ ਸੂਆ, ਇਹਨੂੰ ਅੱਜ ਪੰਜਵਾਂ ਦਿਨ ਸੂਈ ਨੂੰ ਹੋ ਗਿਆ ਜੀ।
ਬੱਚਾ ਕੀ ਹੈ ਜੀ?
ਮਗਰ ਵੱਛਾ ਜੀ ਇਹਦੇ।
ਜੇਰ ਕੰਪਲੀਟ ਹੈ ਜੀ?
ਜਮਾ ਓਕੇ ਹੈ। ਦੁੱਧ ਅੱਜ ਹੁਣ ਉੱਨੀ ਵੀਹ ਲੀਟਰ ਇਹਦੇ ਥੱਲੇ ਤਿਆਰ ਹੈ।
ਜੋਖ ਦਾਂਗੇ ਜੀ?
ਹਾਂ, ਕੰਡੇ ਪਰ ਆਪਣੇ ਘਰੇ ਚਾਰ ਡੰਗ ਚੋਲੋ, ਦੋ ਚੋਲੋ, ਭਲਾ ਜਿੰਨੇ ਡੰਗ ਮਰਜ਼ੀ ਚੋ ਕੇ ਤਸੱਲੀ ਕਰਕੇ ਲੈ ਜਾਣਾ ਆਪਣੇ ਘਰੋਂ।
ਠੀਕ ਆ, ਥਣਾਂ ਦੀ ਗਾਰੰਟੀ ਹੈ ਜੀ?
ਜਮਾ ਓਕੇ ਆ ਥਣ ਥੁਣ ਬਾਈ, ਕੋਈ ਵੀ ਕਮੀ ਨਹੀਂ ਥਣ ਦੇ ਵਿੱਚ।
ਠੀਕ ਆ, ਦੰਦੋਂ ਕਿਵੇਂ ਆ ਇਹ?
ਦੰਦੋਂ ਤਾਂ ਬਾਈ ਵੇਖੀ ਨਹੀਂ, ਭਰਗੋ ਹੀ ਹੋਊਗੀ ਮੇਰੀ ਨਿਗਾਹ, ਦੂਜਾ ਸੂਆ ਹੈ, ਜਵਾਨ ਹੀ ਹੋਊਗੀ ਦੰਦੋਂ ਤਾਂ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ।
ਲੈ ਤੋਰ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਜੀ, ਪੰਜ ਦਿਨ ਸਮਾਂ ਹੋ ਗਿਆ ਸੂਈ ਨੂੰ ਤੇ ਬੱਚੇ ਨੂੰ ਇਹਨੇ ਜਨਮ ਦਿੱਤਾ।
ਇੱਧਰ ਦੇ ਫਿਰ ਬੱਚੇ
ਜੇਰ ਪ੍ਰੋਪਰ ਕੰਪਲੀਟ ਆ ਜੀ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਅੱਜ ਦਾ ਉੱਨੀ ਤੋਂ ਵੀਹ ਲੀਟਰ, ਤੁਸੀਂ ਬਾਈ ਦੇ ਘਰੇ ਚਵਾਈ ਕਰ ਸਕਦੇ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ, ਤਸੱਲੀ ਆ ਕੇ ਤੁਸੀਂ ਕਰਨੀ ਆ। ਬਾਕੀ ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਫਿਟਨੈਸ ਵਾਲਾ ਹਵਾਨਾ ਜੀ।
ਲੈ ਲੈ ਪਰ ਗਾਂਹ ਤੁਰੀ ਜਾਂਦੇ।
ਅੱਗੇ ਦੁੱਧ ਤੁਹਾਡੀ ਸੇਵਾ ਸੰਭਾਲਦਾ, ਜਿਹੜਾ ਬਾਈ ਦੇ ਘਰੇ ਤਿਆਰ ਆ ਉਹ ਤੁਸੀਂ ਆਪਦਾ ਚੋ ਕੇ ਲੈ ਜਾਓ। ਬਾਕੀ ਸੀਲ ਸਲਾਗਾ ਜੀ, ਬਾਕੀ ਚੈੱਕ ਕਰ ਸਕਦੇ ਆ। ਦੋ ਵੈਸੇ ਹੀ ਆ ਮਾੜੇ ਜਿਹੇ ਟੈਮਕਣੇ ਜੇ, ਬਾਕੀ ਮੁੱਠੀ ਵਾਲਾ ਥਣ, ਚਾਰ ਹੀ ਥਣ, ਸੋਹਣਾ ਸਾਈਜ਼ ਆ ਥਣਾਂ ਦਾ। ਰੰਗ ਪ੍ਰਿੰਟ ਜਾਤ ਬਰੀਡ ਦੀ ਵੀ ਪੂਰੀ ਚੰਗੀ ਆ। ਜੇਰ ਜੱਪੇ ਦੀ ਸਾਫ ਆ, ਬੇਫਿਕਰ ਹੋ ਕੇ ਆਜੋ, ਚੰਗੀ ਆ, ਪ੍ਰਿੰਟ ਵਾਲੀ ਵਹਿੜ ਆ ਵੀਰੇ।
ਹੌਲੀ ਹੌਲੀ।
ਡਿਮਾਂਡ ਕਰਨੀ ਬਾਈ ਉਹ ਜਿਹੜੇ ਲੈਣੇ ਆ ਯੈਸ ਤੇ ਨੋ ਜੀ।
ਇਹਦਾ ਹੀ ਮੁੱਲ ਸੱਤਰ ਹਜ਼ਾਰ ਰੁਪਇਆ ਕਰਦੇ ਆ ਜੀ।
ਹੋ ਜੂ ਮਾਣ ਤਾਣ ਜੀ?
ਹਾਂ, ਮਾਣ ਤਾਨ ਕਰ ਦਿਆਂਗੇ ਜੀ।
ਠੀਕ ਆ, ਸੱਤਰ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ।
ਹਾਂ,
ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚ।
ਦੁੱਧ ਦੇ ਚੌਵੀ ਪੱਚੀ ਕਿਲੋ ਦੁੱਧ ਦੇ ਦੂਗੀ ਬਾਈ।
ਠੀਕ ਆ,
ਹਾਂ, ਉੱਨੀ ਲੀਟਰ ਹੁਣ ਨੈਟ ਵੀਹ ਹੋਵੇ ਉੱਨੀ ਹੋਵੇ, ਜਾਣੀ ਤੋਲਿਆ ਤਾਂ ਹੈ ਨਹੀਂ, ਜਾਣੀ ਆਪਦੀ ਨਿਗਾਹ ਬਾਲਟੀ ਨੇ ਆਪਾਂ ਨੂੰ ਦੱਸ ਹੀ ਦਿੰਦੀ ਹੈ।
ਸਹੀ ਗੱਲ ਆ ਜੀ।
ਉੱਨੀ ਲੀਟਰ ਵੀਹ ਲੀਟਰ ਇੱਥੇ ਦੁੱਧ ਹੈਗਾ ਜੀ, ਜਮਾ ਓਕੇ।
ਤਿਆਰ ਆ ਜੀ ਇਹਨਾਂ।
ਆਪਾਂ ਚਾਰ ਡੰਗ ਚੋ ਕੇ ਆਪਣੇ ਘਰੋਂ ਤਸੱਲੀ ਕਰਕੇ ਲੈ ਜਾਣ।
ਠੀਕ ਆ ਜੀ।
ਹਾਂ, ਤੇ ਗਾਂਹ ਜਿਹੋ ਜਿਹਾ ਪਾਉਣਗੇ ਉਹ ਜਿਹਾ ਚੋ ਲੈਣਗੇ।
ਗਾਂ ਸੇਵਾ ਦਾ ਦੁੱਧ ਸੇਵਾ ਦਾ।
ਉਹ ਠੰਡੀ ਸੀਲ ਐ, ਕੋਈ ਛੜ ਛੱਪੇ ਵਾਲੀ ਨਹੀਂ, ਐ ਨਹੀਂ ਕਈ ਵਾਰ ਪਸ਼ੂ ਦਾ ਛੜ ਮਾਰਦਾ।
ਹੂੰ,
ਜੇ ਮਰਜੀ ਐ ਬਹਿ ਜਾ, ਬੱਚਾ ਛੱਡਣਾ ਛੱਡ ਲਾ, ਨਹੀਂ ਛੱਡਣਾ ਨਾ ਛੱਡ।
ਠੀਕ ਆ ਵੀਰੇ।
ਹਾਂਜੀ।
ਜਿਹੜਾ ਦੋ ਨੰਬਰ ਨਗ ਆ ਇਹਦਾ ਸੂਆ ਕਿੰਨਾ ਜੀ?
ਇਹਦਾ ਤੀਜਾ ਸੂਆ ਜੀ।
ਠੀਕ ਆ, ਇਹ ਕਦੋਂ ਸੂਈ ਹੈ ਜੀ?
ਇਹਨੂੰ ਸੂਈ ਨੂੰ ਹੋ ਗਏ ਸੱਤ ਅੱਠ ਦਿਨ ਬਾਈ।
ਬੱਚਾ ਜੀ ਇਹਦਾ?
ਬੱਚਾ ਦਾ ਮਰ ਗਿਆ ਯਾਰ ਰਾਤ, ਉਹ ਕਣੀ ਦਾ ਕੋਈ ਮੈਂ ਮੂੰਹ ਨੇ ਸਿੰਗ ਚ ਪਾ ਲਿਆ ਕਿ ਕੁਦਰਤੀ ਤੜਕੇ ਨੂੰ ਮਰਿਆ ਪਿਆ ਵੇਖ ਲਿਆ ਮੂਹਰੇ ਪਿਆ।
ਚਲੋ ਕੋਈ ਗੱਲ ਨਹੀਂ, ਹੁਣ ਮਿਲੂਗੀ ਬਿਨਾਂ ਬੱਚੇ ਤੋਂ ਮਿਲੂਗੀ?
ਮੈਨੂੰ ਹਾਂ ਬੇਰ ਬੱਚੇ ਤੋਂ ਐ ਜਿਵੇਂ ਮਰਜ਼ੀ ਥਾਪੀ ਮਾਰ ਕੇ ਬਹਿ ਜਾ, ਕੋਈ ਇਹਦਾ ਐ ਨਹੀਂ ਵੀ ਛੱਡ ਛੱਪੇ ਵਾਲੀ ਗੱਲ ਨਹੀਂ, ਐ ਜਿਵੇਂ ਮਰਜ਼ੀ ਬਹਿ ਜਾਓ, ਜਿਵੇਂ ਮਰਜ਼ੀ ਆਪਦੀ ਤਸੱਲੀ ਕਰ ਲਓ।
ਹੂੰ, ਠੀਕ ਆ। ਅੱਛਾ, ਇੰਨੀ ਠੰਡੀ ਆ, ਉਵੇਂ ਲੱਤ ਛਾੜ ਵਾਲੀ ਹੈ ਨਹੀਂ ਹਨਾ?
ਹਾਂ ਹਾਂ, ਜਮਾਂ ਠੰਡੀ ਸੀਲ ਹੈ। ਨਾ ਨਾ ਨਾ, ਜਮਾਂ ਹੀ ਹੈ ਨਹੀਂ ਬਾਈ, ਉਹ ਚ ਗੱਲ ਨਹੀਂ।
ਠੀਕ ਆ ਜੀ।
ਹਾਂਜੀ,
ਬਾਕੀ ਦੁੱਧ ਵੀ ਇਹਦਾ ਮੱਝਾਂ ਵਰਗਾ ਹੀ ਹੋਣਾ ਹਨਾ?
ਦੁੱਧ ਬਹੁਤ ਸੰਘਣਾ ਬਾਈ ਇਹਦਾ, ਦੁੱਧ ਸੇਮ ਮਈਆਂ ਵਰਗਾ, ਦਸ ਸਾਢੇ ਦਸ ਕਿਲੋ ਦੁੱਧ ਤਿਆਰ ਆ ਇਹ ਥੱਲੇ।
ਹੂੰ, ਠੀਕ ਆ,
ਹਾਂ, ਪੰਜ ਕਿਲੋ ਡੰਗ ਦਾ ਦੁੱਧ ਤਿਆਰ ਆ ਅੱਜ।
ਠੀਕ ਆ।
ਹਾਂ,
ਤੋਰ ਕੇ ਦਿਖਾ ਦਿਓ ਜੀ।
ਤੋਰ ਦੇ।
ਸੂਆ ਬਾਈ ਦੇ ਦੱਸਣ ਮੁਤਾਬਕ ਜੀ ਦੂਜਾ ਸੂਈ ਹੈ ਜੀ। ਇਹਦਾ ਵੀ ਬੱਚਾ ਐਕਸਪਾਇਰੀ ਹੋ ਗਿਆ ਜੀ, ਲਗਭਗ ਛੇ ਸੱਤ ਦਿਨ ਹੋਏ ਸੀ ਸੂਈ ਨੂੰ।
ਉਹ ਪਿਆ ਹੀ ਆ ਬੱਚਾ ਜੀ।
ਹੂੰ, ਆ ਕਿੰਨਾ ਦੁੱਧ ਦੱਸਿਆ ਸੀਗਾ ਜੀ?
ਬਾਈ ਦਸ ਕਿਲੋ ਵਾਂਗੂ ਦੁੱਧ ਹੈਗਾ ਹੁਣ ਤਿਆਰ ਏ ਥੱਲੇ।
ਠੀਕ ਆ, ਦਸ ਕਿਲੋ ਵਾਂਗੂ ਜਮਾ ਮੱਝ ਦੇ ਬਰੋਬਰੀ ਦੁੱਧ ਮਿਣਿਆ ਜਾਣਾ ਇਹਦਾ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ। ਬਾਕੀ ਚੈੱਕ ਕਰ ਸਕਦੇ ਹੋ, ਥਣਾਂ ਦਾ ਸਾਈਜ਼ ਮੈਂ ਤੁਹਾਨੂੰ ਨੇੜੇ ਤੋਂ ਚੈੱਕ ਕਰਾ ਦਿੰਦਾ ਜੀ। ਕੱਲਾ ਕੱਲਾ ਨਿਖੜਵਾ ਲੱਗਿਆ ਵਾ, ਕੋਟ ਨਹੀਂ ਕੋਈ ਸ਼ਾਖ ਨਹੀਂ, ਮੋਟਾ ਥਣ। ਜਿਹਨੇ ਮੱਝ ਰੱਖਣੀ ਆ ਵੀਰੇ, ਮੱਝ ਨਾਲੋਂ ਇਹ ਚੀਜ਼ ਫਾਇਦੇ 'ਚ ਆ।
ਉਹ ਬੱਚਾ ਹੀ ਵਿਖਾ ਦੇ।
ਰੰਗ ਪ੍ਰਿੰਟ ਕਰਮ ਵਾਲੀ ਦਾ ਪੂਰਾ ਚੰਗਾ ਜੀ। ਤੇ ਇਹਦੀ ਜਾਇਜ਼ ਜੀ ਡਿਮਾਂਡ ਜੀ
ਇਹਦਾ ਹੀ ਮੁੱਲ ਪੰਜਾਹ ਹਜ਼ਾਰ ਰੁਪਇਆ ਮੰਗਦੇ ਜੀ।
ਹੋ ਜੂ ਮਾੜਾ ਮੋਟਾ ਜੀ?
ਹਾਂ ਹਾਂ, ਮਾਨ ਤਾਨ ਕਰ ਦਿਆਂਗੇ ਜੀ।
ਠੀਕ ਆ, ਪੰਜਾਹ ਹਜ਼ਾਰ ਰੁਪਿਆ ਇਹਦੀ ਡਿਮਾਂਡ ਆ, ਵਿੱਚੋਂ ਥੋੜਾ ਘਣਾ ਬਾਈ ਕਹਿੰਦਾ ਆਪਾਂ ਮਾਣ ਤਾਣ ਕਰ ਦਾਂਗੇ। ਬੈੜ ਚੰਗੀ ਆ, ਸੀਲ ਸਲੱਗ ਆ। ਬਾਕੀ ਜਿਹਨੂੰ ਵੀ ਨਗ ਪਸੰਦ ਆਉਂਦਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।